ਸਤਿ ਸ਼੍ਰੀ ਅਕਾਲ ਪੰਜਾਬ ਹੋਮਗਾਰਡ ਦੇ ਵੀਰੋ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਵੀਡੀਓ ਬਣਾਉਣ ਲੱਗਿਆ। ਕ੍ਰਿਸ਼ਨ ਦੇਵ ਜੀ ਨੇ ਇੱਕ ਅੱਜ ਬਹੁਤ ਵੀਡੀਓ ਪਾਈ ਹੈ, ਬੜਾ ਮਾਣ ਬਖਸ਼ਿਆ ਬਾਈ ਜੀ ਨੇ, ਤੇ ਧੰਨਵਾਦ। ਮੈਨੂੰ ਇੱਦਾਂ ਲੱਗਦਾ ਵੀ ਪੰਜਾਬ ਹੋਮਗਾਰਡ ਮਹਿਕਮਾ ਮੇਰਾ ਹੀ ਹੈ, ਮੈਂ ਵੀ ਲੜ ਰਿਹਾ ਤੁਹਾਡੇ ਲਈ ਆਪਣੇ ਤਰੀਕੇ ਨਾਲ। ਬਹੁਤ ਧੰਨਵਾਦ, ਬੜੀ ਸੋਹਣੀ ਵੀਡੀਓ ਪਾਈ ਹੈ ਕ੍ਰਿਸ਼ਨ ਦੇਵ ਜੀ ਨੇ, ਅਤੇ ਮੈਂ ਵਾਅਦਾ ਕਰਦਾ ਕਿ ਤੁਹਾਡੇ ਹੱਕਾਂ ਦੀ ਵੀਡੀਓ ਹੀ ਹੋਏਗੀ, ਤੁਹਾਡੇ ਹੱਕਾਂ ਦੀ ਉਹ ਗੱਲ ਹੋਏਗੀ, ਕਿਉਂਕਿ ਜੇ ਆਪਸੀ ਵਖਰੇਵੇਂ ਖੜ੍ਹੇ ਹੋਣ ਲੱਗ ਗਏ ਫਿਰ ਬਹੁਤ ਮੁਸ਼ਕਲ ਹੋ ਜਾਣਾ। ਗੁਰਦੀਪ ਸਿੰਘ ਜੀ ਨੂੰ ਮੈਂ ਫਿਰ ਬੇਨਤੀ ਕਰਦਾ ਕਿ ਵੀਰੇ, ਉਹ ਜਿਹੜੇ ਅਫਸਰ ਨੇ ਜਿਹੜੇ ਤਾਨਾਸ਼ਾਹੀ ਕਰਦੇ ਨੇ ਜਾਂ ਆਨਾਕਾਨੀ ਕਰਦੇ ਨੇ, ਤੁਹਾਡੀਆਂ ਫਾਈਲਾਂ ਫੂਲਾਂ ਘੁਮਾ ਰਹੇ ਨੇ ਨਾ, ਉਹਨਾਂ ਦੇ ਲਈ ਤੁਸੀਂ ਨਾ ਉਹਨਾਂ ਦੇ ਕੋਲ ਇਕੱਠੇ ਹੋ ਕੇ ਜਾ ਕੇ, ਇਹ ਨਾ ਹੋਵੇ ਵੀ ਉਹ ਤੁਹਾਡੀਆਂ ਫਾਈਲਾਂ ਗਾਇਬ ਕਰਦੇ ਨੇ, ਤੁਸੀਂ ਉੱਥੇ ਅੱਗੇ ਦੱਸਦੇ ਨਹੀਂ, ਅਤੇ ਇਕੱਠੇ ਹੋ ਕੇ ਲੜੋ। ਮੈਂ ਪਹਿਲਾਂ ਵੀ ਕਿਹਾ ਸੀ ਕਿ ਨਾਸਾਂ ਦੇ ਵਿੱਚ ਧੂੰਆਂ ਲਿਆ ਦਿਓ, ਪਤਾ ਹੀ ਨਹੀਂ ਲੱਗੇ ਧਰਨਾ ਲੱਗਿਆ ਕਿੱਥੇ ਹੈ, ਕੀ ਹੋਇਆ ਅਤੇ ਤੁਹਾਡੀ ਪੈਨਸ਼ਨ 'ਤੇ ਸਾਈਨ ਕਿਵੇਂ ਹੋ ਗਏ ਅਤੇ ਤੁਹਾਡਾ ਟੀ ਏ ਡੀ ਏ ਕਿੱਦਾਂ ਮਿਲ ਗਿਆ। ਸਮਝ ਗਏ ਨਾ? ਰੋਪੜ ਵਾਲੇ ਧਰਨੇ ਨਾਲੋਂ ਵੀ ਜ਼ਿਆਦਾ ਡੇਂਜਰਸ, ਡੇਂਜਰਸ ਨਹੀਂ ਮੈਂ ਕਹਿੰਦਾ, ਜ਼ਿਆਦਾ ਵੱਡਾ। ਮੈਂ ਬੇਨਤੀ ਕਰ ਦਾਂਗਾ ਜਿਹੜੇ ਔਨ ਡਿਊਟੀ ਮੁਲਾਜ਼ਮ ਨੇ ਸਾਰਿਆਂ ਦੇ ਮੈਂ ਪੈਰੀਂ ਹੱਥ ਲਾ ਦਾਂਗਾ, ਇੱਕ ਵਾਰੀ ਇਸ ਤਰ੍ਹਾਂ ਦਾ ਹੰਭਲਾ ਮਾਰੋ, ਕਿਉਂਕਿ ਸਰਕਾਰਾਂ ਬਹੁਤ ਦੇਰ ਤੋਂ ਲਾਰੇ ਲਾ ਰਹੀਆਂ ਨੇ। ਦਸ ਅੱਠ ਨੌਜਵਾਨ ਸ਼ਹੀਦ ਹੋ ਗਏ ਸਾਡੇ ਸੋਲਖੀਆਂ, ਜੇ ਇੱਕ ਦੋ ਨੂੰ ਕੁਰਬਾਨੀ ਵੀ ਦੇਣੀ ਪੈ ਗਈ ਤਾਂ ਬਹੁਤੀ ਬੜੀ ਗੱਲ ਨਹੀਂ ਹੈਗੀ। ਮੈਂ ਕੁਰਬਾਨੀ ਦੇਣ ਲਈ ਮੈਂ ਮੂਹਰੇ ਹੋ ਜਾਵਾਂਗਾ, ਗੁਰੂ ਮਹਾਰਾਜ ਦੀ ਕਸਮ ਹੈ। ਅਤੇ ਜੇ ਇੱਕ ਅੱਧੇ ਬੰਦੇ ਨੂੰ ਕੁਰਬਾਨ ਵੀ ਹੋਣਾ ਪੈ ਗਿਆ, ਬਾਕੀਆਂ ਨੂੰ ਤਾਂ ਹੱਕ ਮਿਲ ਜਾਣਗੇ। ਇਸ ਤਰ੍ਹਾਂ ਕੁਛ ਕਰਨਾ ਪੈਣਾ ਹੈ, ਕਿਉਂਕਿ ਸਰਕਾਰਾਂ ਦੇਖ ਰਹੀਆਂ ਨੇ ਵੀ ਚੱਲੀ ਜਾਂਦਾ ਇਹਨਾਂ ਦਾ ਧਰਨਾ, ਲਾ ਲਿਆ, ਘੁੰਮ ਲਏ, ਰੋਸ ਮੁਜ਼ਾਹਰਾ ਕਰ ਦਿੱਤਾ। ਇਹ ਸਰਕਾਰਾਂ ਨੂੰ ਇਹਨਾਂ ਪਰ ਕੋਈ ਅਸਰ ਨਹੀਂ ਪੈਂਦਾ। ਅੱਠ ਨੌ ਸਾਲ ਦਸ ਸਾਲ ਦਾ ਧਰਨਾ ਲੱਗਿਆ ਵਾ ਇਹਨਾਂ ਨੂੰ ਤਾਂ ਉਦੋਂ ਨਹੀਂ ਅਸਰ ਪਿਆ। ਅਤੇ ਬਾਕੀ ਗੁਰਦੀਪ ਸਿੰਘ ਜੀ ਨੂੰ ਵੀ ਬੇਨਤੀ ਹੈ ਕਿ ਬਾਈ ਜੀ, ਜਦੋਂ ਤੁਸੀਂ ਕਿਸੇ ਅਫਸਰ ਕੋਲ ਜਾਂਦੇ ਹੁੰਦੇ ਨਾ, ਪੂਰਾ ਦੇਖਿਆ ਕਰੋ ਵੀ ਕੀ ਆ ਐਨ ਫਾਈਲਾਂ ਫੂਲਾਂ। ਵੈਸੇ ਤਾਂ ਮੈਂ ਬੇਨਤੀ ਹੁਣ ਕੀ ਕਰਨੀ ਹੈ, ਹੁਣ ਇਕੱਠੇ ਹੋ ਜਾਓ ਤੁਸੀਂ, ਭਾਵੇਂ ਅਮਰਜੀਤ ਹੈ, ਭਾਵੇਂ ਕ੍ਰਿਸ਼ਨ ਜੀ ਨੇ, ਭਾਵੇਂ ਗੁਰਦੀਪ ਜੀ ਨੇ, ਭਾਵੇਂ ਤੁਹਾਡੇ ਜਿੰਨੇ ਵੀ ਲੀਡਰ ਨੇ, ਛੱਡ ਦਿਓ ਵਖਰੇਵੇਂ। ਚੁੱਲ੍ਹਿਆਂ ਦੀ ਅੱਗ ਤਾਂ ਜਲਣੀ ਹੈ। ਬਜ਼ੁਰਗ ਮੈਂ ਦੇਖੇ ਨੇ, ਮੈਂ ਕੱਲੀ ਕੱਲੀ ਵੀਡੀਓ ਬਾਅਦ 'ਚ ਕਰੀ ਹੈ, ਮੈਂ ਦੇਖਿਆ ਉਹ ਕਿਸ ਤਰ੍ਹਾਂ ਆਪਣੇ ਸਰੀਰ ਦਾ ਬੋਝ ਨਹੀਂ ਉਠਾਇਆ ਜਾਂਦਾ ਉਹਨਾਂ ਤੋਂ। ਮੈਂ ਗਿਆ ਤਾਂ ਨਹੀਂ ਲੁਧਿਆਣੇ, ਪਰ ਮੈਂ ਵੀਡੀਓ ਨੂੰ ਰਾਤ ਨੂੰ ਬਹੁਤ ਚੰਗੀ ਤਰ੍ਹਾਂ ਵਾਚਿਆ। ਗੁਰੂ ਮਹਾਰਾਜ ਦੀ ਕਸਮ ਹੈ, ਧਾਹ ਨਿਕਲਣ ਵਾਲਾ ਕੰਮ ਹੋਇਆ, ਰੋਣ ਵਾਲਾ ਕੰਮ। ਸਾਡੇ ਵੀ ਮਾਂ ਬਾਪ ਨੇ, ਅਸੀਂ ਵੀ ਉਸ ਉਮਰ ਵਿੱਚ ਜਾਣਾ। ਬੇਨਤੀ ਹੈ ਬਸ ਇਕੱਠੇ ਹੋ ਕੇ ਹੰਭਲਾ ਮਾਰ ਦਿਓ। ਮੇਰੀ ਕੁਰਬਾਨੀ ਦੀ ਲੋੜ ਹੋਈ, ਗੁਰੂ ਮਹਾਰਾਜ ਦੀ ਅੱਜ ਮੈਂ ਕਸਮਾਂ ਖਾ ਰਿਹਾ, ਮੈਂ ਕੁਰਬਾਨੀ ਦੇਵਾਂਗਾ ਮੂਹਰੇ। ਇੱਕ ਕੁਰਬਾਨ ਹੋਏਗਾ, ਧਰਤੀ ਹਿੱਲੇਗੀ।
ਹੁਣ ਇਹ ਨਹੀਂ ਵੀ ਸੰਗਰੂਰ ਵਗੈਰਾ ਇਸ ਤਰ੍ਹਾਂ ਦਾ, ਮੈਂ ਥੋੜ੍ਹੀ ਜਿਹੀ ਇਸ਼ਾਰਾ ਜਿਹਾ ਕਰ ਦਿੰਦਾ ਵੀ ਧਰਨਾ ਇਹੋ ਜਿਹੀ ਜਗ੍ਹਾ ਲਾਇਓ ਵੀ ਸਰਕਾਰ ਨੂੰ ਪਤਾ ਲੱਗੇ ਵੀ ਇਹ ਤਾਂ ਨੱਕ 'ਤੇ ਹੀ ਆ ਕੇ ਬੈਠ ਗਏ ਨੇ ਹੁਣ, ਹੈ ਨਾ। ਜਿਸ ਤਰ੍ਹਾਂ ਕੋਈ ਵੱਡਾ ਜਿਸ ਤੋਂ ਹੁਕਮ ਜਾਰੀ ਹੁੰਦੇ ਨੇ, ਬਸ ਇਸ਼ਾਰਾ ਜਿਹਾ ਕਰਦਾ ਮੈਂ, ਇਸ ਤਰ੍ਹਾਂ ਦਾ ਕੁਛ ਕਰੋ। ਕਰਨਾ ਤੁਹਾਡੇ ਲੀਡਰਾਂ ਨੇ, ਮੈਂ ਪਹੁੰਚਾਂਗਾ ਅਤੇ ਮੈਂ ਤੁਹਾਨੂੰ ਫਿਰ ਦੱਸਾਂਗਾ ਰੋਪੜ ਵਾਂਗੂ ਹਨੇਰੀ ਕਿੱਦਾਂ ਠਾਲੀ ਜਾਂਦੀ ਹੈ। ਜਿਹੜਾ ਕੋਈ ਦੁਬਾਰਾ ਇਸ ਤਰ੍ਹਾਂ ਦੀ ਕੋਈ ਹਰਕਤ ਕਰਦਾ ਜਾਂ ਇਸ ਤਰ੍ਹਾਂ ਹਿੱਲਣਾ ਨਹੀਂ, ਜਦੋਂ ਤੱਕ ਸਾਈਨ ਨਹੀਂ ਹੁੰਦੇ ਆਪਾਂ ਨੇ ਸੜਕ ਨਹੀਂ ਛੱਡਣੀ। ਲਾਸ਼ਾਂ ਤਾਂ ਆਪਾਂ ਪਹਿਲਾਂ ਹੀ ਬਣੇ ਪਏ ਹਾਂ, ਸੜਕਾਂ 'ਤੇ ਹਿੱਲਣਾ ਨਹੀਂ, ਭਾਵੇਂ ਦੁਬਾਰਾ ਲਾਸ਼ਾਂ ਬਣਨਾ ਪੈ ਜਾਣ, ਆਪਾਂ ਨੇ ਆਪਣੇ ਹੱਕ ਲੈ ਕੇ ਉੱਠਣਾ ਹੈ। ਇਸ ਤਰ੍ਹਾਂ ਦਾ ਕਰੋ ਕੁਛ। ਧੰਨਵਾਦ ਪੰਜਾਬ ਹੋਮਗਾਰਡ ਮਹਿਕਮੇ ਦਾ, ਤੁਸੀਂ ਇੰਨਾ ਮਾਣ ਕਰਦੇ ਹੋ। ਕ੍ਰਿਸ਼ਨ ਦੇਵ ਜੀ ਨੇ ਵੀਡੀਓ ਪਾਈ ਹੈ, ਧੰਨਵਾਦ ਹੈ ਤੁਹਾਡੇ ਹੱਕਾਂ ਲਈ ਜੋ ਮੈਂ ਤੁਹਾਡੇ ਲਈ ਜੂਝ ਰਿਹਾ। ਅਤੇ ਮਾਲਕ ਤੀਵੀਂ ਸਾਡਾ ਆਪਣਾ ਰੋਟੀ ਪਾਣੀ ਚੱਲੀ ਜਾਂਦਾ, ਗੁਰੂ ਮਹਾਰਾਜ ਰੋਟੀ ਤਾਂ ਸਭ ਨੂੰ ਦੇਈ ਜਾਂਦਾ। ਇੱਕ ਤੁਹਾਨੂੰ ਬੇਨਤੀ ਹੈ ਮੇਰੀ ਹੋਮਗਾਰਡ ਦੇ ਵੀਰੋ, ਜਦੋਂ ਤੁਸੀਂ ਖਬਰ ਦੇਖਦੇ ਹੁੰਦੇ ਨਾ, ਇਹ ਖਾਸ ਬੇਨਤੀ ਹੈ, ਜਿਹੜੀ ਖਬਰ ਤੁਸੀਂ ਫੇਸਬੁੱਕ ਤੋਂ ਦੇਖ ਰਹੇ ਹੈ ਤਾਂ ਉਹ ਫੇਸਬੁੱਕ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਫੋਲੋ ਕਰ ਦਿਆ ਕਰੋ। ਜੇ ਤੁਸੀਂ YouTube channel ਤੋਂ ਦੇਖ ਰਹੇ ਮੇਰੀ ਖਬਰ, ਉਹਨੂੰ ਫੋਲਿਆ ਕਰ ਫੋਲੋ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ। ਇੱਕ ਅੰਗੂਠਾ ਤਾਂ ਦੱਬਣਾ ਹੁੰਦਾ, ਸਬਸਕ੍ਰਾਈਬ ਹੋ ਜਾਂਦਾ। ਮੇਰਾ ਐਂ ਵੀ ਚਲੋ ਮੇਰੇ ਚੈਨਲ ਦੀ ਗਰੋਥ ਹੋਈ ਜਾਂਦੀ ਹੈ, ਕਿਉਂਕਿ ਤੀਹ ਪੈਂਤੀ ਹਜ਼ਾਰ 'ਤੇ ਜਾ ਕੇ ਮੋਨੀਟਾਈਜ਼ ਹੋਇਆ ਏ, ਅਤੇ ਇਹ ਵੀ ਤੁਹਾਡਾ ਹੀ ਮਾਣ ਹੈ। ਚਲੋ ਮਾਣ ਕਰਦੇ ਨੇ ਕੁਛ ਵੀਰ, ਮੈਂ ਲੜਾਂਗਾ ਤੁਹਾਡੇ ਲਈ, ਬਸ ਇਹ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਅਤੇ ਤੁਸੀਂ ਹੁਣ ਹੰਬਲਾ ਜਾਂ ਮਾਰੋ ਹਨੇਰੀ ਜੀ, ਪਤਾ ਲੱਗੇ ਨਾ ਕਿੱਥੋਂ ਹਨੇਰੀ ਆਈ ਹੈ, ਕਿੱਥੋਂ ਮਾਣ ਭੱਤਾ ਲੱਗ ਗਿਆ, ਕਿੱਥੋਂ ਸਾਈਨ ਹੋ ਗਏ ਹੈ ਨਾ, ਅਤੇ ਕੀ ਹੋ ਗਿਆ ਕੀ ਨਹੀਂ ਹੋ ਗਿਆ, ਇਹ ਤੁਸੀਂ ਹੁਣ ਇਕੱਠੇ ਹੋ ਕੇ ਹੰਬਲਾ ਮਾਰ ਦਿਓ। ਗੁਰਦੀਪ ਬਾਈ ਜੀ, ਹੁਣ ਬੇਨਤੀ ਆ, ਹੁਣ ਅੰਤ ਹੀ ਹੋਇਆ ਪਿਆ, ਹੁਣ ਹੁਣ ਅੰਤ ਹੋਇਆ ਪਿਆ ਨਾ ਬਜ਼ੁਰਗਾਂ ਨਾ, ਹੁਣ ਮੇਰੇ ਤੋਂ ਵੀ ਨਹੀਂ ਦੇਖੇ ਜਾ ਰਹੇ, ਦੋ ਤਿੰਨ ਦਿਨ ਹੋ ਗਏ ਹੁਣ ਮੇਰੇ ਤੋਂ ਵੀ ਨਹੀਂ। ਮੈਂ ਕੱਲ੍ਹ ਵੀ ਫੋਨ ਕਰਿਆ, ਮੈਂ ਅੱਜ ਵੀ ਫੋਨ ਕਰਾਂਗਾ ਹੁਣ ਵੀਡੀਓ ਪਾਉਣ ਤੋਂ ਬਾਅਦ। ਮੇਰੇ ਤੋਂ ਵੀ ਨਹੀਂ ਦੇਖਿਆ ਜਾਂਦਾ ਹੁਣ ਇਹਨਾਂ ਦਾ ਦੁੱਖ, ਆਪਣੇ ਸਰੀਰ ਲੈ ਕੇ ਨਹੀਂ ਚੱਲਿਆ ਜਾਂਦਾ ਉਹਨਾਂ ਤੋਂ। ਡੱਬੇ ਵਿੱਚ ਰੋਟੀਆਂ ਲੈ ਕੇ ਆਏ ਹੋਣੇ, ਕੱਲ੍ਹ ਵੀ ਮੈਂ ਵੀਡੀਓ ਪਾਈ ਸੀ, ਕਿਸੇ ਕੋਲ ਦਸ ਰੁਪਏ ਵੀ ਨਹੀਂ ਹੋਣੇ, ਕੋਈ ਵੀਹ ਰੁਪਏ ਲੈ ਕੇ ਆਇਆ ਹੋਣਾ। ਇੱਕ ਮਾਣ ਜਾਂ ਘਰਦਿਆਂ ਨੂੰ ਪਤਾ ਕੀ ਕਹਿ ਕੇ ਆਏ ਹੋਣੇ, ਸ਼ਾਇਦ ਅੱਜ ਸਾਡਾ ਕੁਛ ਬਣ ਜਾਵੇ। ਜਦੋਂ ਜੇਬ ਵਿੱਚ ਪੈਸਾ ਨਹੀਂ ਹੁੰਦਾ, ਫਿਰ ਨੂੰਹ ਸੱਸ ਨੂੰਹ ਭੈਣ ਭਰਾ ਸਾਰੇ, ਕੋਈ ਨਹੀਂ ਪੁੱਤਰ ਕੋਈ ਨਹੀਂ ਰੋਟੀ ਦਿੰਦਾ, ਬੁੜਾ ਖੰਘੀ ਜਾਂਦਾ ਏ। ਇਹਨਾਂ ਨੂੰ ਨਹੀਂ ਪਤਾ ਵੀ ਅਠਵੰਜਾ ਅਠਵੰਜਾ ਸਾਲ ਤੱਕ ਤੁਸੀਂ ਨੌਕਰੀ ਕਰੀ, ਪੈਂਤੀ ਪੈਂਤੀ ਸਾਲ ਤੁਸੀਂ ਥਾਣਿਆਂ 'ਚ ਗਾਲ ਕੇ ਤਾਂ ਇਹਨਾਂ ਇਹ ਬੱਚੇ ਤੁਸੀਂ ਪਾਲੇ ਨੇ, ਇਹਨਾਂ ਨੂੰ ਉਹ ਨਹੀਂ, ਉਹ ਭੁੱਲ ਜਾਂਦੇ ਨੇ, ਸਮਾਂ ਸਭ ਕੁਝ ਭੁੱਲ ਜਾਂਦਾ। ਅੱਜ ਕੱਲ੍ਹ ਪੈਸਾ ਹੀ ਹੈ ਸਾਰਾ ਕੁਝ। ਅਤੇ ਹੁਣ ਪਤਾ ਕੀ ਕਹਿੰਦੇ ਨੇ, ਬੁੜਾ ਖੰਘੀ ਜਾਂਦਾ, ਐਵੇਂ ਨਾ ਕੁਛ ਕਰਦਾ ਨਾ ਮਰਦਾ ਨਾ, ਇਸ ਤਰ੍ਹਾਂ ਦੇ ਸ਼ਬਦ ਬੋਲਦੇ ਨੇ ਸਾਡੇ ਵੱਲ, ਰੋਪੜ ਵੱਲ। ਜਦੋਂ ਪੈਨਸ਼ਨ ਲੱਗੇਗੀ, ਭਾਵੇਂ ਕੋਈ ਸੱਤਰ ਸਾਲ ਦਾ ਬੰਦਾ ਦੋ ਦੋ ਮਹੀਨੇ ਹੀ ਪੈਨਸ਼ਨ ਲੈ ਕੇ ਜਾਵੇ, ਜਾਣਾ ਤਾਂ ਸਭ ਨੇ ਹੀ ਹੈ, ਤਾਂ ਦੋ ਮਹੀਨੇ ਵੀ ਨੂੰਹ ਪੁੱਛੇਗੀ ਡੈਡੀ ਜੀ ਕੀ ਲੈਣਾ, ਡੈਡੀ ਜੀ ਪਾਣੀ ਲੈ ਕੇ ਆਵਾਂ, ਮੇਜ਼ ਵੀ ਲਾਉਂਦੀਆਂ ਨੇ ਫਿਰ ਨੂੰਹਾਂ, ਭਾਵੇਂ ਸੱਤ ਹਜ਼ਾਰ ਹੀ ਲਾਵੇ ਭਾਵੇਂ ਦਸ ਹਜ਼ਾਰ ਹੀ ਲੱਗੇ। ਇਹ ਹੈ ਦਸਤੂਰ ਦੁਨੀਆ ਦਾ। ਮੈਂ ਲੜਾਂਗਾ, ਮੈਂ ਹੁਣ ਸਰਕਾਰ ਦੇ ਨਾ, ਮੈਂ ਕੱਲ੍ਹ ਇੰਨੇ ਫੋਨ ਕੀਤੇ ਨੇ, ਉਹ ਕਹਿੰਦੇ ਪੱਤਰਕਾਰ ਸਾਹਿਬ ਕੀ ਹੋ ਗਿਆ, ਮੈਂ ਕਿਹਾ ਕੁਛ ਨਹੀਂ ਹੋਇਆ ਯਾਰ, ਬਜ਼ੁਰਗ ਤੁਰਦੇ ਦੇਖੋ। ਮੈਂ ਉਹਦੇ ਸ਼ਾਰਟ ਕੱਟ ਕੱਟ ਕੇ ਪਾਏ ਨੇ, ਜਿਹੜੇ ਬਜ਼ੁਰਗ ਲਾਠੀ ਨਾਲ ਤੁਰ ਰਹੇ ਸੀ ਇੱਦਾਂ ਲੱਤਾਂ ਜਿਹੀਆਂ ਘੜੀਸ ਕੇ, ਉਹ ਸ਼ਾਰਟ ਕੱਟ ਕੇ ਪਾਏ ਨੇ। ਮੈਂ ਕਿਹਾ ਤੁਹਾਡੇ ਵੀ ਬਾਪ ਹੋ ਸਕਦੇ ਨੇ, ਮੇਰੇ ਤਾਂ ਹੈ ਹੀ ਨੇ। ਮੈਂ ਉਹਨਾਂ ਨੂੰ ਧੁਰ ਤੱਕ ਹਿਲਾਇਆ ਕੱਲ੍ਹ। ਉਹ ਕਹਿੰਦੇ ਅਸੀਂ ਕੁਛ ਕਰੋ, ਬਸ ਤੁਸੀਂ ਕਰੋ ਕੁਛ, ਮੈਨੂੰ ਬੁਲਾ ਲਿਓ, ਮੈਂ ਆਵਾਂਗਾ, ਤੁਹਾਡੇ ਹੱਕਾਂ ਲਈ ਲੜਾਂਗਾ, ਮਹਾਰਾਜ ਦੀ ਕਸਮ ਹੈ। ਧੰਨਵਾਦ, ਤੁਸੀਂ ਇੰਨਾ ਮਾਣ ਕੀਤਾ, ਵੀਡੀਓ ਪਾਈ ਹੈ ਕ੍ਰਿਸ਼ਨ ਦੇਵ ਜੀ ਨੇ, ਇੱਕ ਦਿੱਤ ਸਿੰਘ ਜੀ ਨੇ, ਉਹਨਾਂ ਨੇ ਵੀਡੀਓ ਪਾਈ ਹੈ, ਉਹਨਾਂ ਦਾ ਧੰਨਵਾਦ ਹੈ, ਸੰਗਰੂਰ ਤੋਂ ਨੇ। ਧੰਨਵਾਦ ਵੀਰੇ, ਸਾਰਿਆਂ ਦੇ ਧੰਨਵਾਦ ਹੈ। ਲੜੋ ਬਸ, ਲੜਨਾ ਪੈਣਾ। ਇਹ ਹੁਣ ਸਮਾਂ ਬਹੁਤ ਲੰਘ ਗਿਆ, ਸਮਾਂ ਲੰਘਦੇ ਲੰਘਦੇ ਪਤਾ ਨਹੀਂ ਸਾਰੇ ਮੇਰਾ ਖਿਆਲ ਜਾਣ ਦੇ ਕਿਨਾਰੇ ਹੀ ਨੇ, ਜਾਣ ਵਾਲੇ ਹੀ ਨੇ ਸਾਰੇ। ਸਮਾਂ ਬਹੁਤ ਬੀਤ ਗਿਆ, ਸਮੇਂ ਦਾ ਇੰਤਜ਼ਾਰ ਨਹੀਂ ਕਰੀਦਾ। ਰੋਪੜ ਵਾਲਾ ਸਮਾਂ ਲੰਘਿਆ ਹੋਇਆ, ਵਾਪਸ ਹੱਥ ਨਹੀਂ ਆਇਆ। ਬਸ ਹੁਣ ਐਸਾ ਸਮਾਂ ਲਿਆਓ, ਇੱਕੋ ਵਾਰੀ ਲਿਆਓ, ਆਪਸ ਵਿੱਚ ਬੈਠ ਕੇ ਵਿਚਾਰ ਵਿਮਰਸ਼ ਕਰੋ। ਧੰਨਵਾਦ, ਵੀਡੀਓ ਹੈ ਤੁਹਾਡਾ, ਧੰਨਵਾਦ। ਗੁਰਦੀਪ ਸਿੰਘ ਜੀ, ਬੇਨਤੀ ਹੈ, ਛੱਡ ਦਿਓ ਲੇਲੇ ਪੇਪੇ ਜੇ, ਛੱਡ ਦਿਓ ਗੋਲੀਆਂ, ਜੇ ਵੋ, ਇੱਦਾਂ ਕਰਨਾ, ਵੋ ਕਰਨਾ, ਮੈਂ ਗਿਆ ਸੀ ਗਿਆ ਸੀ, ਇਹ ਫਾਈਲ ਛੱਡ ਦਿਓ, ਟੁੱਟ ਕੇ ਪੈ ਜਾਓ। ਜੇ ਕਿਤੇ ਫਾਈਲ ਪਾਈ ਹੈ ਨਾ, ਪਈ ਹੈ ਤੁਹਾਡੀ, ਮੈਨੂੰ ਪਤਾ ਕੁਛ ਤਾਂ, ਜੇ ਕਿਤੇ ਤੁਹਾਡੀ ਫਾਈਲ 'ਤੇ ਸਾਈਨ ਹੋਏ ਪਏ ਨੇ, ਕਢਵਾ ਲਓ ਅੰਦਰੋਂ, ਟੁੱਟ ਕੇ ਪੈ ਜਾਓ। ਸਰਕਾਰਾਂ ਨੇ ਮਗਰ ਕੁਛ ਨਹੀਂ ਦੇਣਾ ਇਹਨਾਂ ਨੇ। ਹੱਥਾਂ ਵਿੱਚ ਝੰਡੇ ਲੈ ਕੇ ਫਿਰ ਉਹ ਮੁਜ਼ਾਹਰੇ ਕਰਦੇ ਰਹੋ, ਕੁਛ ਨਹੀਂ ਮਿਲਿਆ, ਕੁਝ ਨਹੀਂ ਮਿਲਿਆ ਸਾਨੂੰ। ਬਸ ਵੀਡੀਓ ਪਾਈ ਸੀ, ਧੰਨਵਾਦ ਤੁਹਾਡਾ, ਮਾਣ ਕਰ ਦਿਓ, ਤੁਹਾਡੇ ਲਈ ਖੜ੍ਹਾ। ਠਾਲ ਦਿਓ ਹਨੇਰੀਆਂ, ਜੇ ਦੋ ਚਾਰ ਸ਼ਹੀਦ ਵੀ ਹੋ ਗਏ ਕੋਈ ਗੱਲ ਨਹੀਂ, ਸੜਕਾਂ 'ਤੇ ਲਾਸ਼ਾਂ ਸੁੱਟ ਕੇ ਹੀ ਇਨਕਲਾਬ ਆਉਂਦਾ ਏ, ਫਿਰ ਹੀ ਹੱਕ ਮਿਲਦੇ ਨੇ, ਰੋਏ ਬਿਨਾਂ ਹੱਕ ਨਹੀਂ ਮਿਲਦੇ, ਗੱਲਾਂ ਨਾਲ ਹੱਕ ਨਹੀਂ ਮਿਲਦੇ। ਕੁਛ ਨਾ ਕੁਛ ਮੈਂ ਤੁਹਾਨੂੰ ਸਮਝਾਈ ਜਾਂਦਾ, ਕਰਨਾ ਪੈਣਾ। ਗੁੱਸਾ ਵੀ ਆਇਆ ਵਾ ਮੈਨੂੰ, ਤਰਸ ਵੀ ਆਇਆ ਵਾ। ਧੰਨਵਾਦ ਤੁਹਾਡਾ, ਤੁਹਾਡਾ ਵੀਰ ਹਰਵਿੰਦਰ। ਮਾਣ ਰੱਖੋ ਮੇਰੇ 'ਤੇ। ਸਤਿ ਸ਼੍ਰੀ ਅਕਾਲ। ਕ੍ਰਿਸ਼ਨ ਦੇਵ ਜੀ ਦਾ, ਸਾਰੇ ਲੀਡਰਾਂ ਦਾ।